5-7 ਲੱਖ, 10 ਲੱਖ ਇੱਕ ਮਕਾਨ ਤੇ ਨਹੀਂ ਖਰਚ ਰਹੇ, ਕਿ ਕੋਸ਼ਿਸ਼ ਸਾਡੀ ਇਹ ਹੈ ਕਿ ਥੋੜ੍ਹਾ ਥੋੜ੍ਹਾ ਵੰਡ ਕੇ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਜਿੰਨਾ ਮੈਕਸੀਮਮ ਲੋਕਾਂ ਨੂੰ ਫਾਇਦਾ ਪਹੁੰਚਾ ਸਕੀਏ, ਕਿਉਂਕਿ ਬਜਟ ਤਾਂ ਲਿਮਟਿਡ ਨੇ। trust ਸਾਡਾ ਪੈਸਾ ਤਾਂ ਲੈਂਦਾ ਨਹੀਂ ਬਾਹਰੋਂ ਕਿਤੋਂ, ਕੋਈ ਰਸੀਦ ਬੁੱਕ ਹੈ ਨਹੀਂ ਵੀ ਅਸੀਂ ਲੋਕਾਂ ਕੋਲੋਂ ਚੰਦਾ ਇਕੱਠਾ ਕਰਾਂਗੇ ਜਾਂ ਬਾਹਰੋਂ ਕਿਸ ਤੋਂ ਅਸੀਂ ਜਾਂ ਗੌਰਮੈਂਟ ਤੋਂ ਜਾਂ ਕਿ ਵਰਲਡ 'ਚੋਂ ਕਿਸੇ ਤੋਂ ਸਾਨੂੰ ਪੈਸਾ ਆਏਗਾ। ਸਾਡਾ ਆਪਣਾ ਮੇਰਾ ਹੀ ਪੈਸਾ ਜਿਹੜਾ ਅਸੀਂ ਲਗਾਉਣਾ, ਤੇ ਉਹ ਬੜਾ ਸੋਚ ਸਮਝ ਕੇ।
ਬੇਸ਼ੱਕ ਵਿਦੇਸ਼ਾਂ ਦੇ ਵਿੱਚ ਫਸੇ ਭਾਰਤੀਆਂ ਨੂੰ ਬਚਾਉਣ ਦੀ ਗੱਲ ਹੋਵੇ ਜਾਂ ਫਿਰ ਕਰੋਨਾ ਕਾਲ ਅਤੇ ਹੜ੍ਹਾਂ ਦੇ ਦੌਰਾਨ ਲੋਕਾਂ ਦੇ ਹੋਏ ਨੁਕਸਾਨ ਤੋਂ ਬਾਅਦ ਲੋਕਾਂ ਦੇ ਮਦਦ ਕਰਨ ਦੀ ਗੱਲ ਹੋਵੇ, sarbat Da Bhala charitable trust ਲਗਾਤਾਰ ਲੋਕਾਂ ਦੀ ਮਦਦ ਕਰ ਰਿਹਾ ਹੈ। trust ਦੇ ਮੁਖੀ ਐੱਸ ਪੀ ਸਿੰਘ ਉਬਰਾਏ ਨੇ ਖੁਦ ਦੱਸਿਆ ਕਿ ਉਹ ਕਿਸੇ ਕੋਲੋਂ ਇੱਕ ਵੀ ਪੈਸਾ ਨਹੀਂ ਲੈਂਦੇ ਅਤੇ ਕਿਵੇਂ ਲੋਕਾਂ ਦੀ ਮਦਦ ਕਰਦੇ ਹਨ।
ਉਹ 2010 ਦੇ ਵਿੱਚ ਜਦੋਂ 17 ਭਾਰਤੀਆਂ ਦੀ ਆਈ ਸੀ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਸਹੀ ਕੰਮ ਉਦੋਂ ਸ਼ੁਰੂ ਹੋਇਆ।
ਜੀ।
ਉਦੋਂ ਬਾਅਦ ਜਦੋਂ ਮੈਂ ਪਿੰਡਾਂ 'ਚ ਜਾਣ ਦਾ ਮੌਕਾ ਮਿਲਿਆ ਔਰ ਸਾਰਿਆਂ ਦੇ ਘਰਾਂ 'ਚ ਗਿਆ, ਮੈਂ ਫਿਰ ਦੇਖਣ 'ਚ ਆਇਆ ਕਿ ਇੱਥੇ ਤਾਂ ਬਹੁਤ ਕੁਝ ਹੋਣ ਵਾਲਾ ਪਿਆ।
ਜੀ।
ਅਸੀਂ ਤਾਂ ਆਪਣੇ ਮਸਤ ਹਾਂ ਸਾਰੇ ਕਿ ਸਾਡੇ ਤਾਂ ਅਸੀਂ ਇੰਜੋਏ ਕਰ ਰਹੇ ਹਾਂ, ਸਾਡੇ ਅੱਛੇ ਬਿਜ਼ਨਸ ਨੇ, ਅੱਛੇ ਸਭ ਕੁਝ ਹੈ, ਕਰ ਰਹੇ ਸੀ।
ਜੀ।
ਲੇਕਿਨ ਪਿੰਡਾਂ 'ਚ ਜਾ ਕੇ ਫਿਰ ਅੱਖਾਂ ਖੁੱਲ੍ਹੀਆਂ ਕਿ ਨਹੀਂ, ਪੰਜਾਬ 'ਚ ਬਹੁਤ ਕੁਝ ਕਰਨ ਵਾਲਾ ਪਿਆ ਹੋਇਆ। ਫਿਰ ਅਸੀਂ ਪਹਿਲਾਂ ਅੱਖਾਂ ਦੇ ਕੈਂਪ ਲਾਉਣੇ ਸ਼ੁਰੂ ਕੀਤੇ, ਫਿਰ ਅਸੀਂ ਡਾਇਲਸਿਸ ਸੈਂਟਰ ਖੋਲ੍ਹਣੇ ਸ਼ੁਰੂ ਕੀਤੇ, ਫਿਰ ਲੈਬੋਰਟਰੀਆਂ ਸ਼ੁਰੂ ਕੀਤੀਆਂ। ਸੋ ਮੈਡੀਕਲ 'ਤੇ ਬੜਾ ਕੀਤਾ, ਸਕਿੱਲ ਡਿਵੈਲਪਮੈਂਟ ਦੇ ਅਸੀਂ ਸਾਡੇ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਖੋਲ੍ਹੇ ਗਏ ਕਾਫੀ ਸੈਂਕੜੇ ਦੀਆਂ ਗਿਣਤੀਆਂ ਵਿੱਚ।
ਜੀ।
ਸੋ ਇਸ ਤਰੀਕੇ ਨਾਲ ਅਸੀਂ ਇੱਕ ਇੱਕ ਕੰਮ ਐਡ ਹੁੰਦਾ ਹੁੰਦਾ ਅੱਜ ਸਾਡੇ 32-33 ਕੰਮ ਜਿਹੜੇ ਨੇ ਉਹ sarbat Da Bhala trust 'ਤੇ ਚੱਲ ਰਹੇ ਨੇ।
ਜੀ।
ਜਿੱਥੇ ਕੋਈ ਇਹੋ ਜਿੱਦਾਂ ਹੁਣ ਕਰੋਨਾ ਆਇਆ ਸੀ, ਕਰੋਨਾ ਵਿੱਚ ਸਭ ਤੋਂ ਜ਼ਿਆਦਾ ਕੰਮ ਅਸੀਂ ਕੀਤਾ, ਪੂਰਾ ਪੰਜਾਬ ਕਵਰ ਕੀਤਾ, ਸਾਰੇ ਸਿਵਲ ਹਸਪੀਟਲ, ਸਾਰਾ ਪੁਲਿਸ ਡਿਪਾਰਟਮੈਂਟ ਸਾਰਾ, ਇਹ ਸਾਰਿਆਂ ਨੂੰ ਅਸੀਂ ਕਵਰ ਕੀਤਾ।
ਜੀ।
ਜਦੋਂ ਹੜ੍ਹਾਂ ਦੀ ਗੱਲ ਆਈ ਤੇ ਪਹਿਲਾਂ 19 'ਚ ਹੜ੍ਹ ਆਏ, ਉਦੋਂ ਵੀ ਅਸੀਂ ਬੜਾ ਕੰਮ ਕਰਿਆ, ਹੁਣ ਵੀ ਕੀਤਾ। ਸੋ ਇਹ ਜਿੱਥੇ ਜਿੱਥੇ ਲੋੜ ਪੈਂਦੀ ਹੈ ਸੋ ਅਸੀਂ trust ਵੱਲੋਂ ਕਰਦੇ ਹਾਂ। ਬਾਕੀ ਤੁਸੀਂ ਫਾਈਨੈਂਸ ਦੀ ਗੱਲ ਕੀਤੀ ਹੈ, ਫਾਈਨੈਂਸ ਜਿਹੜਾ ਉਹ ਇੱਕ ਪਾਰਟ ਹੈ, ਲੇਕਿਨ ਉਹਦੇ ਨਾਲੋਂ ਜ਼ਿਆਦਾ ਜਿਹੜਾ ਪੈਸੇ ਨਾਲੋਂ ਜ਼ਿਆਦਾ ਮੈਂ ਅਹਿਮੀਅਤ ਦਿੰਦਾ, ਉਹ ਦਿੰਦਾ ਟਾਈਮ ਦੀ।
ਜੀ।
ਜਿੱਦਾਂ ਹੁਣ ਜੱਗੀ ਜੀ ਖੜ੍ਹੇ ਆ ਜਾਂ ਸਾਰੇ ਪੰਜਾਬ 'ਚ ਸਾਡੀਆਂ ਜਿੰਨੀਆਂ ਟੀਮਾਂ ਨੇ, ਸਾਰੇ ਅੱਛੇ ਬੰਦੇ ਨੇ, ਕੋਈ ਸੈਲਰੀ ਪੇਡ ਨਹੀਂ ਹੈ। ਹਰ ਬੰਦਾ ਕਿਸੇ ਦੇ ਪੈਟਰੋਲ ਪੰਪ ਹੈ, ਕਿਸੇ ਸਕੂਲ ਚੱਲ ਰਹੇ ਆ, ਲੇਕਿਨ ਸੇਵਾ ਭਾਵ ਹੈ ਉਹਨਾਂ ਵਿੱਚ। ਸੋ ਉਹ ਜਿਹੜੀ ਸੇਵਾ ਭਾਵ ਜਿਹੜਾ ਟਾਈਮ ਕੱਢਦੇ ਨਾ, ਉਹਦੀ ਜਿਹੜੀ ਵੈਲਿਊ ਹੈ ਮੇਰੀ ਨਿਗਾਹ 'ਚ ਉਹ ਪੈਸੇ ਨਾਲੋਂ ਕਿਤੇ ਜ਼ਿਆਦਾ ਹੈ।
ਜੀ।
ਪੈਸਾ ਫਿਰ ਵੀ ਅਸੀਂ ਕਰ ਲਾਂਗੇ, ਲੇਕਿਨ ਟਾਈਮ ਦੇਣਾ ਬੜਾ ਔਖਾ ਹੈ ਜੀ। ਕੋਈ ਨਹੀਂ ਟਾਈਮ ਕੱਢਦਾ, ਮੈਨੂੰ ਵੀ ਜਾਣਾ ਪੈਂਦਾ, ਮੈਂ ਜਾਂਦਾ ਕਦੀ ਕਦੀ, ਲੇਕਿਨ ਪੂਰੇ ਪੰਜਾਬ, ਹਰਿਆਣਾ ਹੋ ਗਿਆ, ਹਿਮਾਚਲ, ਈਵਨ ਮੈਂ ਬੀਕਾਨੇਰ ਤੱਕ ਮੈਂ ਆਪ ਹੀ ਜਾਂਦਾ। ਇੱਕ ਵਾਰੀ ਜਾਣਾ ਮੇਰਾ ਇਹ ਜ਼ਰੂਰੀ ਇਸ ਲਈ ਹੁੰਦਾ ਕਿ ਟੀਮ ਨੂੰ ਫਿਰ ਮੋਟੀਵੇਸ਼ਨ ਮਿਲ ਜਾਂਦੀ ਹੈ ਕਿ ਨਹੀਂ, ਅਗਰ ਓਬਰਾਏ ਆ ਜਾਂਦਾ, ਅਗਰ ਉਹ ਤੁਰਿਆ ਫਿਰਦਾ ਸਾਡੇ ਨਾਲ, ਤੇ ਅਸੀਂ ਕਿਉਂ ਨਾ ਜਾਈਏ।
ਬਿਲਕੁਲ।
ਸੋ ਇਸ ਚੀਜ਼ ਨੂੰ ਦੇਖ ਕੇ ਮੈਂ ਜਾਂਦਾ। ਮੈਂ ਬੜਾ ਲੱਕੀ ਹਾਂ ਕਿ ਬਹੁਤ ਅੱਛੀ ਸਾਡੀਆਂ ਟੀਮਾਂ ਨੇ, 2200-2300 ਬੰਦਾ ਸਾਡੇ ਨਾਲ ਜੁੜਿਆ ਹੋਇਆ, ਜਿਹੜਾ ਕਿ ਸਾਰੇ ਵਲੰਟੀਅਰ ਹੈ, ਕੋਈ ਸੈਲਰੀ ਨਹੀਂ ਲੈ ਰਿਹਾ। ਆਪਣੀਆਂ ਗੱਡੀਆਂ ਤੋੜਦੇ ਨੇ ਜੀ, ਆਪਣਾ ਪੈਟਰੋਲ ਫੂਕਦੇ ਨੇ, ਸਭ ਆਪ ਕੰਮ ਕਰਦੇ ਆ। ਸਿਰਫ ਸਾਡੇ ਕੋਲ 750 ਬੰਦਾ ਜਿਹੜਾ ਸਾਡਾ, ਉਹ ਸਾਡਾ ਸੈਲਰੀ ਪੇਡ ਹੈ, ਜਿਨ੍ਹਾਂ ਵਿੱਚ ਸਾਡਾ 500-550 ਤੋਂ ਸਾਡੇ ਸਿਰਫ ਟੈਕਨੀਸ਼ੀਅਨ ਹੀ ਹੈਗੇ ਨੇ, ਲੈਬੋਰਟਰੀ ਟੈਕਨੀਸ਼ੀਅਨ ਹੋ ਗਏ ਤੁਹਾਡੇ, ਜਾਂ ਤੁਹਾਡੇ ਫਿਜ਼ੀਓਥੈਰੇਪੀ ਦੇ ਡਾਕਟਰ ਹੋ ਗਏ, ਡੈਂਟਲ ਦੇ ਹੋ ਗਏ ਡਾਕਟਰ। ਇਹ ਸਾਡੀਆਂ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ ਕਾਫੀ, ਜਿਹਦੇ ਨਾਲ ਪਬਲਿਕ ਫਾਇਦਾ ਉਠਾ ਰਹੀ ਹੈ। ਅਗਰ ਮੈਂ ਲੈਬੋਰਟਰੀ ਦੀ ਗੱਲ ਕਰਾਂ, ਸਾਡੀਆਂ 91 ਲੈਬੋਰਟਰੀਜ਼ ਖੁੱਲ੍ਹ ਚੁੱਕੀਆਂ ਹੁਣ ਤੱਕ।
ਔਰ ਹਰ ਸਾਲ ਜਾਂ ਹਰ ਮਹੀਨਾ ਕਹਿ ਲਓ, 1 ਲੱਖ ਦੇ ਕਰੀਬ ਪੇਸ਼ੈਂਟ ਜਿਹੜਾ ਸਾਡੀਆਂ ਇਹਨਾਂ ਲੈਬੋਰਟਰੀਆਂ ਦਾ, ਜਿਹੜੇ ਕਿ ਬਹੁਤ ਘੱਟ ਰੇਟਾਂ 'ਤੇ ਹੈ, ਮਾਰਕੀਟ ਨਾਲੋਂ ਸਿਰਫ 10% 'ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਟੈਸਟ ਤੁਹਾਡੇ ਬਾਜ਼ਾਰ 'ਚ 100 ਰੁਪਏ ਦੇ ਹੋਏਗਾ, ਉਹ ਸਾਡੇ ਕੋਲ 10 ਰੁਪਏ ਦਾ ਟੈਸਟ ਹੈ। ਕੁਛ ਟੈਸਟ ਫ੍ਰੀ ਹੈਗੇ ਨੇ। ਸੋ ਬੜੀ ਵੱਡੀ ਗੱਲ ਹੈ ਕਿ ਇੱਕ ਸਾਲ ਦੇ ਵਿੱਚ 12 ਲੱਖ ਬੰਦਾ ਜਿਹੜਾ ਉਹ ਸਾਡੀਆਂ ਇਹਨਾਂ ਲੈਬੋਰਟਰੀਆਂ ਦਾ ਫਾਇਦਾ ਉਠਾ ਰਿਹਾ ਹੈਗੀਆਂ। ਸਾਰੀਆਂ ਜੇਲ੍ਹਾਂ 'ਚ ਸਾਡੀ 400-400, 500-500 ਬੁੱਕ ਦੀ ਸਾਡੀ ਲਾਇਬ੍ਰੇਰੀ ਦਿੱਤੀ ਹੋਈ ਹੈ ਕਿਉਂਕਿ ਜੇਲ੍ਹਾਂ 'ਚ ਮੈਂ ਸਮਝਦਾ ਕਿ ਜਿਹੜੇ ਉੱਥੇ ਕੈਦੀ ਹੈ ਨਾ ਜੀ, ਸਾਰਾ ਦਿਨ ਵਿਹਲੇ, ਉਹਨਾਂ ਦਾ ਦਿਮਾਗ ਹੋਰ ਪਾਸੇ ਜਾਏਗਾ।
ਜੀ।
ਇਸ ਲਈ ਹਰ ਜੇਲ੍ਹ 'ਚ ਗੁਰਦੁਆਰਾ ਵੀ ਬਣਿਆ ਹੋਇਆ, ਮੰਦਿਰ ਵੀ ਬਣਿਆ ਹੋਇਆ।
ਜੀ।
ਅਸੀਂ ਉੱਥੇ ਖੋਲ੍ਹ ਦਿੱਤੀਆਂ ਲਾਇਬ੍ਰੇਰੀਆਂ। ਸੋ ਉਹ ਜਿਹੜੇ ਕੈਦੀ ਨੇ, ਉਹ ਆਉਂਦੇ ਨੇ, ਕਿਤਾਬ ਇਸ਼ੂ ਕਰਾਉਂਦੇ ਨੇ। ਉਹ ਜਿਹੜਾ ਦੁਪਹਿਰ ਦਾ ਟਾਈਮ ਉਹਨਾਂ ਦਾ ਨਾ, ਉਹ ਟਾਈਮ ਪੜ੍ਹਨ 'ਚ ਲੱਗ ਜਾਂਦਾ ਉਹਨਾਂ ਦਾ। ਉਹ ਸਾਡੀਆਂ ਧਾਰਮਿਕ ਕਿਤਾਬਾਂ ਵੀ ਪਈਆਂ ਨੇ, ਹਿਸਟੋਰੀਕਲ ਕਿਤਾਬਾਂ ਪਈਆਂ ਨੇ, ਇਹ ਸਾਰੀਆਂ ਸਾਡੀਆਂ ਹੈਗੀਆਂ।
ਜੀ।
ਸਗੋਂ ਰੋਪੜ ਡਿਸਟ੍ਰਿਕਟ 'ਚ ਮੈਂ ਦੱਸਾਂ ਤੇ ਅਨੰਦਪੁਰ ਸਾਹਿਬ ਜਿਹੜਾ ਸਾਡਾ ਪਬਲੀਕੇਸ਼ਨ ਬਿਊਰੋ ਸਾਡਾ ਆਪਣਾ ਹੈਗਾ।
ਜੀ।
ਕੋਈ 67 ਦੇ ਕਰੀਬ ਅਸੀਂ ਕਿਤਾਬਾਂ ਜਿਹੜੀਆਂ ਉਹ ਅਸੀਂ ਪਬਲਿਸ਼ ਕਰ ਚੁੱਕੇ ਹਾਂ ਆਲਰੇਡੀ।
ਜੀ।
ਸਾਡੀ ਕੋਸ਼ਿਸ਼ ਇਹ ਹੁੰਦੀ, ਪੂਰੀਆਂ ਟੀਮਾਂ ਨੇ, ਉੱਥੇ ਸੈਂਟਰ ਬਣਿਆ ਹੋਇਆ ਪੂਰਾ, ਤੋ ਸਨੀ ਓਬਰਾਏ ਵਿਵੇਕ ਸਦਨ ਹੈ, ਜਿਹੜਾ ਐਡਵਾਂਸ ਰਿਸਰਚ ਸੈਂਟਰ ਹੈ ਸਾਡਾ। ਸੋ ਉਹ ਬੜਾ ਚੱਲ ਰਿਹਾ ਉੱਥੇ, ਉੱਥੇ ਸਕਿੱਲ ਡਿਵੈਲਪਮੈਂਟ ਦਾ ਵੀ ਚੱਲ ਰਿਹਾ। ਪਿੱਛੇ ਜਿਹੇ ਅਸੀਂ ਜਿਹੜਾ ਸ਼ੁਰੂ ਕੀਤਾ, ਅੱਜ ਬੜੀ ਲੋੜ ਸੀਗੀ ਤੁਹਾਡੀ ਟਾਈਪਿੰਗ ਅਤੇ ਸ਼ੋਰਟ ਹੈਂਡ ਦੀ।
ਜੀ।
ਸੋ ਉਹਦੇ ਕੋਰਸਸ ਵੀ ਸਾਡੇ ਸ਼ੁਰੂ ਨੇ, ਉੱਥੇ ਚੱਲ ਰਹੇ ਨੇ। 40 ਬੱਚੇ ਸਾਡੇ ਹਰ 6 ਮਹੀਨੇ ਬਾਅਦ ਨਿਕਲਦੇ ਨੇ ਅਤੇ ਚਾਰ ਸਾਡੇ ਹੋ ਚੁੱਕੇ ਨੇ ਆਲਰੇਡੀ। ਸੋ 160 ਬੱਚਾ ਸਾਡਾ ਆਲਰੇਡੀ ਪਾਸ ਆਊਟ ਹੋ ਚੁੱਕਿਆ ਔਰ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਵਿੱਚੋਂ ਤਕਰੀਬਨ 60% ਬੱਚਿਆਂ ਨੂੰ ਜਿਹੜੀ ਜੋਬ ਮਿਲ ਚੁੱਕੀ ਹੈ।
ਜੀ।
ਸੋ ਇਹੋ ਜਿਹੇ ਸਾਡੇ ਜਾਰੀ ਨੇ। ਉੱਥੇ ਹੁਣ ਜਿਹੜਾ ਅਸੀਂ ਇੱਕ 42 ਬੈੱਡ ਦਾ ਇੱਕ ਅਸੀਂ ਬਣਾਇਆ, ਜਿਹੜਾ ਸਦਨ ਬਣਾਇਆ, ਸੋ ਉਹ ਹੁਣ ਫਿਲ ਹੋ ਜਾਣਾ। ਉੱਥੇ ਅਸੀਂ ਸਿਰਫ ਕਵੀ ਹੋ ਗਏ ਜਾਂ ਸਾਡੇ ਲੇਖਕ ਹੋ ਗਏ ਜਾਂ ਰਾਗੀ ਹੋ ਗਏ, ਜਿਹੜੇ ਕਿ ਰਿਟਾਇਰ ਹੋ ਚੁੱਕੇ ਨੇ ਔਰ ਇਸ ਲਾਸਟ ਸਟੇਜ ਦੇ ਉੱਤੇ ਵੀ ਉਹ ਅਜੇ ਵੀ ਲਿਖੀ ਜਾ ਰਹੇ ਨੇ, ਲੇਕਿਨ ਰਹਿਣ ਨੂੰ ਜਗ੍ਹਾ ਨਹੀਂ ਉਹਨਾਂ ਕੋਲ। ਸੋ ਉਹ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਸੀ, ਇਸ ਕਰਕੇ ਅਸੀਂ ਬਣਾਇਆ। ਉੱਥੇ ਹੁਣ ਅਸੀਂ ਉਹਨਾਂ ਨੂੰ ਐਡਮਿਸ਼ਨ ਦੇ ਰਹੇ ਹਾਂ ਔਰ ਖਾਣਾ ਪੀਣਾ, ਰਹਿਣਾ, ਮੈਡੀਕਲ ਸਭ ਫ੍ਰੀ ਹੈ। ਸਾਡਾ ਸਿਰਫ ਇਹੀ ਕਿਹਾ ਵੀ ਤੁਸੀਂ ਲਿਖਤਾਂ ਲਿਖੀ ਚਲੋ ਅਤੇ ਅਸੀਂ ਉਹਨੂੰ ਪਬਲਿਸ਼ ਕਰੀ ਚੱਲਾਂਗੇ।